ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭਗਵਾਨਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਕਮਲ ਵੀਰ ਕੋਲ। ਅੱਜ ਤੁਹਾਨੂੰ ਟੋਪ ਦੀਆਂ ਕੋਈ 5-7 ਗਾਵਾਂ ਦਿਖਾਵਾਂਗੇ, ਚੰਗੇ ਬਰੀਡ ਵਾਲੀਆਂ। ਵੀਰ ਬਰੀਡ ਤੇ ਕੰਮ ਕਰਦੇ ਆ, ਚੰਗੀਆਂ ਟੋਪ ਦੀਆਂ ਗਾਵਾਂ ਹੁੰਦੀਆਂ। ਹਰ ਟਾਈਮ ਕੋਈ 5-6 ਪਸ਼ੂ ਵੀਰ ਹੋਣਾਂ ਕੋਲ ਹੁੰਦੇ ਆ। ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ। ਬਾਕੀ ਲੈਨੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਕਰਨ ਵੀਰ।
ਹੋਰ ਸੁਣਾਓ, ਠੀਕ ਠਾਕ?
ਕਿਰਪਾ ਬਾਬੇ ਦੀਪ ਸਿੰਘ ਦੀ, ਸ਼ਹੀਦਾਂ ਸਿੰਘਾਂ ਦੀ ਬੜੀ ਕਿਰਪਾ ਮਹਾਰਾਜ।
ਚਲੋ ਵੀਰ ਜੀ, ਕਿਰਪਾ ਚਾਹੀਦੀ ਜੇ, ਨਜ਼ਾਰੇ ਬੱਝੇ ਆ। ਚਲੋ ਵਧੀਆ ਵਧੀਆ ਵੀਰ ਜੀ।
ਸ਼ਹੀਦਾਂ ਸਿੰਘਾਂ ਨੇ ਬੰਨ੍ਹੇ ਨਜ਼ਾਰੇ ਭਰਾ।
ਚਲੋ ਵੀਰ ਜੀ, ਵਧੀਆ ਵਧੀਆ। ਮਿਹਨਤ ਵੀ ਬੜੀ ਆ ਵੀਰ।
ਬਿਲਕੁਲ ਬਿਲਕੁਲ।
ਪਸ਼ੂਆਂ ਪਿੱਛੇ ਹਨਾ।
ਪਸ਼ੂ ਤੁਹਾਨੂੰ ਪਤਾ ਕੱਲ੍ਹ ਵੀ ਚਾਰ ਵੱਛੀਆਂ ਪਾਈਆਂ ਤੇ ਪਰਸੋਂ ਵੀ ਚਾਰ ਹੀ ਪਾਈਆਂ ਸੀ।
ਬਿਲਕੁਲ ਬਿਲਕੁਲ।
ਤੇ ਟਿਕਟਾਂ ਵਾਂਗੂ।
ਲਗਾਤਾਰ ਰੋਜ਼ ਹੀ ਵੀਡੀਓ ਡਈ ਪੈਣ ਹਨਾ।
ਹਾਂ, ਤੇ ਕੋਈ ਪਰ ਇਹ ਮਿਲ ਨਹੀਂ ਨਾ ਤੇ ਬੜਾ ਫਿਰ ਕੇ ਜਾਨਵਰ
ਬਸ ਬਸ, ਪਰ ਜਾਨਵਰ ਵੀ ਸਹੀ ਗੱਲ ਆ ਵੀਰ।
ਜਾਂ ਵੀ ਕੋਈ ਹਨਾ, ਉਦਾਂ ਦੇ ਲਏ ਆ, ਚੰਗੇ ਪਸ਼ੂ ਲਏ ਆ।
ਵੇਖੋ ਵੀਰ। ਚੰਗੇ ਟੌਪ ਦੇ ਆ।
ਚੁਣ ਚੁਣ ਕੇ ਪਸ਼ੂ ਲਏ ਆ ਆਪਣੇ।
ਵੇਖੋ ਵੀਰ ਜੀ ਗਾਵਾਂ, ਜਿੱਦਾਂ ਘੋੜੇ ਦੇ ਨਹੀਂ ਪਿੱਠ ਪੁੜਾ ਹੁੰਦਾ, ਚੰਗੀਆਂ ਟੌਪ ਦੀਆਂ।
ਬਹੁਤੀ ਵੱਛੀ ਚੰਗੀ ਹੈ।
ਸਹੀ ਗੱਲ ਆ ਵੀਰੇ। ਕਮਲ ਵੀਰ, ਫਿਰ ਅੱਜ ਕਿੰਨੀਆਂ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਸੱਤ ਹੀ।
ਠੀਕ ਆ ਜੀ।
ਤੇ ਆਹ ਵੱਛੀਆਂ ਵੇਖੋ, ਦੋਵੇਂ ਸੂਈਆਂ, ਮਗਰ ਵੱਛੀਆਂ।
ਠੀਕ ਆ ਜੀ।
ਇਹ ਵੀਰ ਨੂੰ ਦਿੱਤੀਆਂ ਨਾ, ਲੈਣ ਆਉਣਾ ਵਾ।
ਵੀਰ, ਅੱਜ ਕੱਲ੍ਹ ਆਉਣ ਵੱਛੀਆਂ ਡਈਆਂ ਮਗਰ ਹਨਾ।
ਹਾਂਜੀ, ਭਾਵੇਂ ਰਾਤ ਲੈਣ ਆਉਣ, ਭਾਵੇਂ ਸਵੇਰੇ ਲੈ ਆਉਣ, ਕਿੱਦਾਂ ਦੀ ਵੱਛੀ ਆ।
ਸਹੀ ਗੱਲ ਆ ਵੀਰੇ। ਥੱਲਿਓਂ ਫੁੱਟਬਾਲ ਹੀ ਬਣੀ ਫਿਰਦੀ। ਇਹ ਵੇਖ ਗਈਆਂ ਫਿਰ ਹਨਾ?
ਇਹ ਦੋਵੇਂ ਵੇਖ ਗਈਆਂ ਵੈੜਾਂ।
ਵੇਖੋ ਵੀਰ ਜੀ, ਆਹ ਵਾਲੀ ਵੈੜ ਵੇਖੋ।
ਕਿੱਦਾਂ ਬਣੀ ਆ।
ਸਹੀ ਗੱਲ ਹੈ ਵੀਰੇ। ਦੋਵੇਂ ਮਗਰ ਵੀ ਵੱਛੀਆਂ।
ਮਗਰ ਵੀ ਵੱਛੀਆਂ, ਇਹ ਚਲੋ ਵੇਖ ਗਈਆਂ, ਹੁਣ ਆਪਾਂ ਨਵੇਂ ਨਗੀਨੇ ਤੁਹਾਨੂੰ ਦਿੰਨੇ ਆ।
ਠੀਕ ਹੈ ਜੀ।
ਬਸ ਬੋਝ ਲਓ ਮਿੰਟੋ ਮਿੰਟ।
ਬਸ ਬਸ, ਪਰਖ ਵਾਲੇ ਵੀਰਾਂ ਨੇ ਜਿੰਨਾ ਹਨਾ। ਆਹ ਵੇਖੋ ਵੀਰ ਜੀ ਵੈੜ।
ਕੰਮ ਹੀ ਆ।
ਚੰਗੀਆਂ ਟੌਪ ਦੀਆਂ। ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਵੀਰ ਜੀ ਮੇਰਾ ਕਮਲਜੀਤ ਸਿੰਘ ਜੇ।
ਹਾਂਜੀ।
ਪਿੰਡ ਮੇਰਾ ਭਗਵਾਨਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਆ ਜੀ।
9881806784 ਮੇਰਾ ਨੰਬਰ ਆ ਤੇ ਇੱਥੇ WhatsApp ਚੱਲਦਾ ਵਾ। ਇੱਕ 90561 94311, ਇੱਕ ਇੱਥੇ WhatsApp ਚੱਲਦਾ।
ਠੀਕ ਆ ਵੀਰੇ।
ਹਾਂਜੀ, ਹਾਂਜੀ।
ਵੀਰੇ, ਅੱਜ ਫਿਰ ਜਰਸੀ ਚੰਗਾ ਹਨਾ, ਨਗੀਨਾ ਹੀ ਆ।
ਫੁੱਲ ਬਰੀਡ, ਫੁੱਲ।
ਫੁੱਲ ਬਰੀਡ ਵਾਲੀ, ਜਿਹੜੇ ਵੀਰ ਆਂਦੇ ਨੇ ਜਰਸੀ ਤੇ ਕੰਮ ਕਰਨਾ, ਜਿਨ੍ਹਾਂ ਹਨਾ ਬੱਚੇ ਲੈਣੇ ਗਾੜੀ।
ਲੈ ਲੇ, ਭਾਵੇਂ ਕੋਈ ਘਰ ਰੱਖਣ ਨੂੰ ਲੈ ਲੇ, ਘੋੜੇ ਵਾਂਗੂ ਲੱਤਾਂ ਸਿੱਧੀਆਂ ਵੇਖ ਲਓ।
ਸਹੀ ਗੱਲ ਆ ਵੀਰੇ। ਹਾਂ, ਸਿੱਧੀ। ਹੈਂ? ਵੇਖੋ, ਬਾਕੀ ਆਹ ਚੀਜ਼ਾਂ ਨਹੀਂ ਲੱਭਦੀਆਂ।
ਵੇਖੋ, ਹੈਂ, ਕਿਆ ਬਾਤਾਂ ਨੇ।
ਆਹ ਚੀਜ਼ਾਂ ਬੜੀਆਂ ਔਖੀਆਂ ਲੱਭਦੀਆਂ। ਸਹੀ ਗੱਲ ਆ ਵੀਰੇ।
ਹੈਂ? ਕੀ ਇਹਦਾ ਕੋਈ ਬੋਲ ਹੈ ਨਹੀਂ ਵੈਸੇ।
ਬਿਲਕੁਲ ਵੀਰੇ।
ਸਾਹਮਣੇ ਇਹਦਾ ਮੈਂ
ਇਹ ਜਿਹੜਾ ਵੀਰ ਪਰਖ ਵਾਲਾ ਨਾ, ਉਹਨੂੰ ਪਤਾ ਲੱਗ ਹੀ ਜਾਣਾ।
ਮੈਂ ਹਨਾ।
ਹਾਂਜੀ, ਹਾਂਜੀ, ਹਾਂਜੀ।
ਕੀ ਹੈ, ਕੀ ਨਹੀਂ ਆ, ਇਹਦਾ ਡਿਟੇਲ ਜ਼ਰੂਰ ਦੱਸਾਂਗੇ।
ਜਿਹੜੀ ਬਸ ਚੀਜ਼ ਠੀਕ ਹੈ ਜੀ।
ਪਿੱਛੇ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਵੱਛੀ ਦੀ।
ਠੀਕ ਹੈ ਵੀਰੇ।
7 ਮਹੀਨੇ ਦੀ ਗੱਭਣ ਵੱਛੀ।
ਅੱਛਾ, ਇਹ 7 ਮਹੀਨਿਆਂ ਦੀ ਗੱਭਣ ਆ।
ਦੇਖੋ ਕਿੱਦਾਂ ਬਣੀ ਆ।
2-4 ਕਿਲੋ ਦੇ ਥੱਲੇ ਬਣੀ ਆ।
2 ਮਹੀਨੇ ਵੱਛੀ ਕੋਈ ਰੀਝ ਨਾਲ ਸਾਂਭ ਲੇ।
ਹਾਂਜੀ।
ਰੁਪਈਆ 1,10,000 ਨਾ ਵੱਟੇ ਤੇ ਫਿਰ ਮੈਨੂੰ ਕਿਹੋ।
ਬਿਲਕੁਲ ਵੀਰੇ, ਸਹੀ ਗੱਲ ਹੈ।
ਏਦਾਂ ਦਾ ਬੱਚਾ ਲੱਭਦਾ ਕਿਤੇ?
ਬਿਲਕੁਲ ਪੱਕੀ ਗੱਲ ਆ ਵੀਰੇ। ਚੰਗੀ ਬਰੀਡ, ਫੁੱਲ ਬਰੀਡ ਆ ਨਾ।
ਹੀ ਨਹੀਂ ਕੋਈ।
ਹਾਂਜੀ, ਹਾਂਜੀ, ਹਾਂਜੀ। ਕੋਈ ਚੰਗਾ ਪਸ਼ੂ ਦਿੰਦਾ ਹੀ ਨਹੀਂ ਯਾਰ, ਪਹਿਲੀ ਗੱਲ ਆ ਨਾ।
ਮਾਲਕ ਨੇ ਦਵਾਈ ਉਹ, ਸਹੀ ਗੱਲ ਹੀ, ਸੱਚ ਪੁੱਛੇ ਤੇ।
ਸਹੀ ਗੱਲ ਆ ਵੀਰੇ।
ਬੜੇ ਟਾਈਮ ਬਾਅਦ ਇਦਾਂ ਦੀ ਵੱਛੀ ਲਿਆਂਦੀ।
ਬਿਲਕੁਲ, ਬਿਲਕੁਲ। ਤੋਰ ਦਿਓ ਵੀਰ ਜੀ।
ਅੱਗੇ ਅੱਗੇ ਆਉਂਦਾ ਵੀਰ। ਅਗਲੇ ਬੰਨੇ ਆ ਮੂਰਤੀ ਬਾਤੀ ਵਿਖਾ ਮਾੜੀ ਜਿਹੀ।
2 ਮਿੰਟ ਸਿੱਧੀ ਹੋ ਲੈਣ ਦਿਓ।
ਹੈਂ?
ਵੇਖੋ ਵੀਰ ਜੀ, ਸਹੀ ਗੱਲ ਹੈ ਕਮਲ ਵੀਰ, ਕੋਈ ਨਹੀਂ ਦਿੰਦਾ ਇਹੋ ਜਿਹਾ ਪੀਸ।
ਨਹੀਂ ਦਿੰਦਾ।
ਬਾਕੀ ਤੋਰ ਦਿਓ ਵੀਰ ਜੀ। ਇਹ 7 ਮਹੀਨਿਆਂ ਦੀ ਗੱਭਣ ਵੀਰ ਜੀ?
ਵੇਖ ਵੱਛੀ ਹਾਂਜੀ ਵੀਰ, 2 ਮਹੀਨੇ ਕੋਈ ਸਾਂਭੇ ਨਜ਼ਾਰੇ ਬੱਜੂ।
ਐ ਘੋੜੇ ਵਾਂਗੂ ਤੁਰਦੀ ਆ।
ਮਤਲਬ ਪੈਲੀ ਠੇਕੇ ਤੇ ਲੈਣ ਨੂੰ ਚੰਗਾ ਜੇ।
ਸਹੀ ਗੱਲ ਆ ਵੀਰ।
ਅੱਖਾਂ ਮੀਟ ਕੇ।
ਹੋਰ ਕਦੀ ਕਿਤੇ ਨਾਕਾ ਟੁੱਟ ਜਾਣਾ ਕਦੀ ਕਿਤੇ ਤੇ ਰਮਾਨ ਨਾਲ ਖੁਰਲੀ ਤੇ ਬੰਨ੍ਹ ਕੇ ਤੇ ਨਜ਼ਾਰੇ।
ਬਿਲਕੁਲ ਬਿਲਕੁਲ।
ਠੀਕ ਹੈ ਵੀਰ ਜੀ। ਚੰਗੀ ਟੌਪ ਦੀ ਜਰਸੀ ਆ।
ਬੜੀ ਚੰਗੀ ਵੀਰ ਜੀ।
ਕਮਲ ਵੀਰ, ਥੱਲੇ ਵੀ ਰਿਕਾਰਡ ਤੋਰੂ ਆ ਨਾ।
ਬਹੁਤਾ ਬੱਚਾ ਜਾਂ ਦਾਣਾ ਚੰਗਾ ਤੇ ਉਹ ਹੱਦੋਂ ਵੱਧ ਚੰਗੀ।
ਬਿਲਕੁਲ ਵੀਰੇ, ਬਿਲਕੁਲ। ਇਹ ਜਿਹੜੇ ਵੀਰ ਨੇ ਫਾਰਮ ਵੀ ਸ਼ੁਰੂ ਕਰਨਾ ਵਾ, ਚਾਹੇ ਘਰ 'ਚ ਹਨਾ, ਇਹ ਸਾਰੇ ਪਾਸੇ ਚੱਲਣ ਵਾਲੀ ਵੈੜ ਆ।
ਬਿਲਕੁਲ ਬਿਲਕੁਲ ਵੀਰ ਜੀ, ਬਹੁਤਾ ਹੀ ਦਾਣਾ ਹੈ।
ਸਾਰੇ ਜਿਹੜੇ ਅੱਖਰ ਪੂਰੇ ਆ ਇਹਦੇ 'ਚ।
ਸਹੀ ਗੱਲ, ਬਹੁਤਾ ਦਾਣਾ ਚੰਗਾ।
ਜਰਸੀ। ਸਹੀ ਗੱਲ ਆ ਵੀਰੇ। ਹੈ ਟੌਪ ਦੀ। ਕਮਲ ਵੀਰ, ਰੇਟ ਫਿਰ ਇਹਦਾ?
ਵੀਰ ਜੀ, ਵੱਛੀ ਦਾ ਕੀ ਮੁੱਲ ਕਰੀਏ ਹੁਣ ਤੁਹਾਡੇ ਸਾਹਮਣੇ, ਹਜੇ ਚਲੋ ਕੱਚੀ ਜ਼ਰੂਰ ਆ, ਪਰ ਜੇ ਕਿਤੇ ਤਿਆਰ ਹੁੰਦੀ ਫਿਰ ਭਾਵੇਂ ਸਵਾ ਵੀ ਮੰਗ ਲੈਂਦੇ।
ਹਾਂਜੀ ਹਾਂਜੀ। ਫੇਰ ਤੇ ਵੀਰ ਮੇਲਾ ਲਾਉਣਾ ਇਹਦੇ ਵਿੱਚ ਨੇ।
ਪਤਾ ਨਹੀਂ ਜਿਹਨੂੰ ਨਹੀਂ ਪਤਾ ਉਹ ਮੈਂ ਕਹਿ ਨਹੀਂ ਸਕਦਾ, ਉਹਨੇ ਕਹਿਣਾ ਛੋਟੀ ਆ ਕੁਛ ਆ ਹਨਾ, ਪਰ ਜਿਹਨੂੰ ਪਤਾ ਨਾ, ਹੈ ਉਹ ਵੇ ਨਹੀਂ ਲਾ ਹਜੇ ਤਾਂ ਅਕਲਿਆੜੀ ਜਿਹੀ ਦੀ ਲਾ ਦੀ ਆ ਨਾ, ਪਟਾ ਪਾਇਆ ਹੋਇਆ ਗਲ 'ਚ, ਫੇਰ ਬੂਥੀ ਦਾ ਪਤਾ ਲੱਗਦਾ ਕੀ ਆ।
ਬਿਲਕੁਲ ਬਿਲਕੁਲ। ਜਿਹਨੂੰ ਪਰਖ ਵਾਲੇ ਵੀਰ ਨੂੰ ਜਿਹਨੂੰ ਪਤਾ ਨਾ, ਆਹ ਚੀਜ਼ਾਂ ਨਹੀਂ ਲੱਭਦੀਆਂ। ਹਾਂਜੀ ਹਾਂਜੀ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ,
ਐ ਮੱਥੇ 'ਚ ਡੂੰਘ ਭਾਵੇਂ ਪਾਣੀ ਪੀ ਲਓ।
ਹਾਂ ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਨਾਲੇ ਚਮਕ ਕਿੰਨੀ ਸੋਹਣੀ ਕਿੰਨੀ ਵੱਛੀ ਹਨਾ, ਦਿੰਦਾ ਨਹੀਂ ਕੋਈ ਵੱਛੀ ਇਦਾਂ ਦੀ, ਫਿਰ ਵੀ ਚਲੋ ਮਾਲਕ ਦੀ ਕਿਰਪਾ ਨਾਲ ਚਲੋ ਮਿਲ ਗਈ ਆ।
ਚਮਕ ਵੀਰ ਬੜੀ ਆ ਨਾ ਇਹ, ਹਾਂਜੀ ਹਾਂਜੀ, ਸਹੀ ਗੱਲ। ਥਣ ਥੁਣ ਵੀ ਚੰਗਾ ਕੱਢੂਗੀ। ਚਲੋ ਵੀਰ ਜੀ।
ਤੇ ਵੀਰ ਜੀ, ਵੱਛੀ ਜਿਹੜੀ ਦੇਣੀ ਆ ਨਾ, ਜੇ ਤਿਆਰ ਹੋਊ ਫਿਰ ਤਾਂ ਲੱਖ ਦੀ ਵੇਚ ਲਾਂਗੇ, 75,000 ਦੀ ਵੱਛੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। 75,000 ਦੀ?
ਬਿਲਕੁਲ, ਇਹ ਕਰੋਸ ਵੈਰਾਂ ਦੇ ਭਾਅ ਨਾਲ ਵੱਛੀ ਦੇਣ ਆ ਮੈਂ ਤੈਨੂੰ ਹੈ।
ਬਿਲਕੁਲ ਵੀਰ ਜੀ।
ਇੰਨੇ ਦੀਆਂ ਕਰੋਸ ਵੈਰਾਂ ਹੁੰਦੀਆਂ, ਇਹ ਕੰਜ ਵੱਛੀਆਂ ਲੋਕੀ 45 45 ਹਜ਼ਾਰ ਦੀਆਂ ਇਦਾਂ ਦੇ ਲੈ ਲੈਂਦੇ ਆ।
ਤਿਆਰ ਹੋਈ ਡਬਲ ਹੋਣੀ ਆ ਇਹ। ਲੈ ਲੈਂਦੇ, ਲੈ ਲੈਂਦੇ, ਲੈ ਲੈਂਦੇ ਵੀਰੇ।
ਹੈਂ, ਇਹ ਜਿਹਨੂੰ ਵੇਖਿਓ ਫਰਕ ਹੋਈ ਉਹਨੇ ਵੱਛੀ ਨੂੰ ਉੱਡ ਉੱਡ ਪੈਣਾ।
ਹਾਂਜੀ ਹਾਂਜੀ। ਬਿਲਕੁਲ ਵੀਰੇ, ਬਿਲਕੁਲ।
ਹਾਂ, ਦੰਦਾਂ ਦੰਦਾ ਹੀ ਜੀ, ਦੋਂਦੀ ਜਾਂ ਚੌਗੀ ਹੋਊਗੀ,
ਬਾਕੀ ਹੁਣੀ ਵੀ ਦੰਦਾਂ 'ਚ ਹੀ ਹਲੇ ਨਾ ਇਹ? ਠੀਕ ਹੈ ਜੀ। ਠੀਕ ਹੈ ਜੀ।
ਡਰਦੀ ਆ ਨਾ।
ਧਿਆਨ ਨਾਲ ਥੋੜਾ ਜਿਹਾ।
ਆਹ ਤਿੰਨ ਦੰਦ ਹੋਏ ਜੇ, ਆਹ ਦੋਂਦੇ ਉਹ ਚੌਗੀ ਹੋਣ ਡਈ।
ਸਹੀ ਗੱਲ ਆ ਵੀਰੇ। ਦੋਂਦੀ ਹੋਣ ਡਈ ਆ ਹਨਾ?
ਹਾਂ ਚੌਗੀ ਹਾਂ, ਇੱਕ ਦੰਦ ਹੋਰ ਪੁੱਟ ਗਈ, ਚੌਗੀ ਹੋ ਜਾਣਾ।
ਦੋਂਦੀ ਦੋਂਦੀ ਉਹ ਚੌਗੀ ਡਈ ਆ ਲੱਗਣ ਵੈੜ। ਠੀਕ ਹੈ ਜੀ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ,
ਚਲੋ ਬਾਕੀ ਹੈ ਨਾ ਕੋਈ ਵੀ ਭੈਣ ਭਰਾ ਫੋਨ ਕਰੇ, ਬਾਕੀ ਕਰ ਦਿਓ ਮਾਨ ਤਾਨ ਥੋੜਾ ਬਹੁਤਾ।
ਆਹ ਕੀ ਚੀਜ਼ ਆ ਵੇਖੋ, ਟਰੱਕ ਹੀ ਲੈਣ ਦਾ ਕਿ ਨਹੀਂ ਹੈ।
ਵੀਰ ਆਹ ਕੀ ਬਣੀ ਫੈਂਡੀ ਮਗਰੋਂ? ਹਾਂ, ਇਹ ਤਾਂ ਰੇਲ ਦਾ ਡੱਬਾ ਯਾਰ।
ਇਹ ਕੋਈ ਖੋਲਾ ਨਹੀਂ ਜੇ, ਕੋਈ ਸੂਇਆਂ ਚ ਨਹੀਂ ਜੇ, ਚਮਕ ਵੇਖੋ ਕਿੰਨੀ ਆ ਤੇ ਥਾਣ ਵੇਖੋ, ਠੰਡੀ ਵੀ ਫੁੱਲ।
ਇਹਦੀ ਚਮਕ ਵੇਖੋ ਐ ਵੀਰ, ਸਹੀ ਗੱਲ ਹੈ। ਥੱਲੇ ਹੋਵੇ। ਠੀਕ ਹੈ ਵੀਰੇ, ਠੀਕ ਹੈ।
ਹਾਂ,
ਹਾਂ, ਚੰਗੀ ਟੌਪ ਦੀ ਆ। ਇੱਥੋਂ ਪਤਾ ਲੱਗਦਾ ਦੇਸੀ ਘਿਓ ਖਵਾਏ।
ਆਹ ਆਈ ਵੱਛੀ ਹੈ।
ਸਹੀ ਗੱਲ ਹੈ ਵੀਰੇ।
ਇਹ ਦੂਜੇ ਸੂਏ ਵੈੜ ਜੇ, ਕੋਈ ਇਹ ਨਾ ਮੰਨੇ ਵੀ ਹੈ ਸੂਇਆਂ ਜੇ ਕਿੱਦਾਂ ਵਾ, ਪਰ ਵੱਛੀ ਵੇਖੋ ਹੈ,
ਬਿਲਕੁਲ ਵੀਰੇ। ਹਾਂਜੀ ਹਾਂਜੀ। ਵਸ਼ੀ ਵਸ਼ੀ ਆ, ਵਸ਼ੀ ਵਸ਼ੀ ਆ ਵੀਰ।
ਇੰਨੀ ਚਮਕ ਸਾਹੀਵਾਲ ਕ੍ਰੋਸ ਚ ਆ ਜਾਂਦੀ ਏ।
ਹਾਂ, ਟੌਪ ਦੀ ਆ। ਹਾਂਜੀ ਹਾਂਜੀ।
ਤੇ ਵੇਖੋ ਚਮਕ ਤੇ ਮੈਂ ਕਹਿੰਦਾ ਹੱਦੋਂ ਵੱਧ ਆ ਤੇ
ਚਮਕੀ ਬੜੀ ਵੀਰ ਕਰਮ ਵਾਲੀ ਤੇ। ਤੁਰਦੀ ਵੀਰ ਭਲਵਾਨਾਂ ਵਾਂਗੂ ਆ ਫੁੱਲ।
ਹੈ ਭਲਵਾਨ ਆ ਤੇ।
ਸਹੀ ਗੱਲ ਆ ਵੀਰ।
ਵੇਖਿਓ ਧਿਆਨ ਨਾਲ। ਲੈ ਆਓ ਵੀਰ। ਚੰਗੀ ਟੌਪ ਦੀ ਆ ਵੀਰ। ਕਮਲ ਵੀਰ, ਕਿੱਥੋਂ ਕੱਢੇ ਫਿਰ ਨਗੀਨੇ ਇਹ?
ਇਹਦਾ ਕੱਲ ਤੁਸੀਂ ਤਕਰੀਬਨ ਪਾਏ ਹੀ ਉਹ ਚਾਰ ਤੋਂ ਅੱਜ ਤੈਨੂੰ ਫੇਰ ਚਾਰ ਪੰਜ ਲਿਆਤੇ ਆ।
ਹਾਂਜੀ। ਬਿਲਕੁਲ ਵੀਰ, ਬਿਲਕੁਲ।
ਤੇ ਇਹ ਹੁਣ ਇਹ ਜੇ ਕੋਈ ਨਾ ਲਏ ਇਹੋ ਜਿਹੀਆਂ ਵੱਛੀਆਂ ਤੇ ਕੀ ਲੈਣਾ ਫਿਰ?
ਚਲੋ ਇਦਾਂ ਹੀ ਖਿੱਚੀ ਆਓ ਕੰਮ। ਸਹੀ ਗੱਲ ਆ ਵੀਰ, ਇਹ ਤੋਂ ਗਾਂਹ ਤੇ ਫਿਰ ਰੱਬ ਦਾ ਨਾਂ ਹੀ ਆ ਹੁਣ।
ਰੱਬ ਦਾ ਨਾਂ ਹੋ ਗਿਆ ਹੁਣ ਤੇ।
ਬਿਲਕੁਲ ਵੀਰ, ਬਿਲਕੁਲ। ਇਹ ਤੋਂ ਗਾਂਹ ਤੇ ਰੱਬ ਦਾ ਨਾਂ ਹੀ ਆ। ਭਲਵਾਨਾਂ ਵਾਲੀ ਚਾਲ।
ਵੀਰ ਜੀ, ਇਹ ਵੱਛੀ ਵੀ ਜੇ ਚਲੋ ਲੈ ਲਈ ਕਿਸੇ ਨੇ, ਠੀਕ ਆ, ਜੇ ਮੰਡੀ ਆਪਾਂ ਪਾਈ ਕਿਤੇ ਵੀ ਜਗਰਾਮੀ ਕਿਤੇ ਵੀ, ਫਿਰ ਤਾਂ ਆਪਾਂ ਵੱਛੀ ਵੇਚਾਂਗੇ 85,000 ਦੀ।
ਹਾਂਜੀ। ਬਿਲਕੁਲ ਵੀਰੇ, ਹੱਕ ਰੱਖਦੀ ਵਛੀ, ਰੱਖਦੀ ਵੀਰੇ।
ਹੈਂ, ਹੱਕ ਰੱਖਦੀ ਨਾ। ਹੁਣ ਵੱਛੀ ਦੇਵਾਂਗੇ 75,000 ਦੀ।
ਅੱਛਾ, 75,000 ਦੀ।
75,000 ਚ ਕਰਾਂਗੇ ਮਾਨਤਾਨ।
ਪਰ ਵੀਰ ਜੀ ਚਲੋ ਇਹ ਆ ਕਿ ਵੀਰ ਦਾ ਰੇਟ ਬਿਲਕੁਲ ਜਾਇਜ਼ ਆ।
ਥਾਣ ਥੂਣ ਵਿਖਾਓ। ਗਾਈਆਂ ਹਿਸਾਬ ਨਾਲ ਜਾਇਜ਼ ਆ, ਛੋਟੀਆਂ ਵੀ ਦੇ ਦਿੰਦੇ ਆ, ਸਭ ਕੁਝ ਹੈਗਾ, ਪਰ ਜਿਹੜਾ ਮੁੱਲ ਜਿੰਨਾ ਕੁ ਚੱਚਦਾ ਓਨਾ ਕੁ ਮੰਗਿਆ।
ਬਿਲਕੁਲ ਬਿਲਕੁਲ ਵੀਰ, ਸਹੀ ਗੱਲ ਆ ਵੀਰ ਜੀ। ਐ ਟੌਪ ਦੇ ਥਣ ਸਾਰੀ, ਮਤਲਬ ਕਿ ਜਿੰਨੀ ਵੀ ਸਾਫ਼ ਆ, ਸਿਰ ਤੋਂ ਲੈ ਕੇ ਪੂਛ ਤੱਕ ਕੋਈ ਇਹ ਨਹੀਂ ਕਹਿ ਸਕਦਾ।
ਆਪ ਹੀ ਪੈਸੇ ਖਰਚੇ ਆ ਨਾ, ਜੇ ਅਗਲੇ ਨੇ ਵੀ ਖਰਚਣੇ। ਐਡੀ ਗਾਂ 85 85,000 ਦੀ ਦਿੰਦੇ ਲੋਕੀ, ਕੋਈ ਛੋਟੀ ਨਾ ਸਮਝੇ, ਬਹੁਤੀ ਬਾਡੀ ਵੱਡੀ।
ਸਹੀ ਗੱਲ ਆ ਵੀਰ, ਬਿਲਕੁਲ ਵੀਰੇ। ਪਿੱਠ ਪੁੜਾ ਹੀ ਚੰਗਾ ਟੌਪ ਦਾ ਬਾਡੀ।
ਮੈਂ ਕਹਿੰਦਾ ਚਮਕ ਵੇਖ ਵਾਲੀ ਦਾ ਰੰਗ ਕੀਤਾ ਹੁੰਦਾ ਹੈ, ਆ ਪਾਲਸ਼ ਮਾਰੀ ਹੁੰਦੀ ਆ।
ਓਹੋ ਵੀਰ, ਮੈਂ ਡਿਆ ਵੇਖਣ ਜਿੱਦਾਂ ਪਾਲਸ਼ ਨਹੀਂ ਮਾਰੀ ਹੁੰਦੀ ਬੂਹੇ ਨੂੰ।
ਆ ਵੀ ਵੱਛੀ ਬੜੀ ਚੰਗੀ ਹੈ, ਆ ਵੀ 16 17 ਕਿ ਗੱਬਣ ਗੱਬਣ ਦੇਣੇ ਹਜੇ 15 ਲੈ ਜੂ, 16 17 ਕਿਲੋ ਦੁੱਧ ਵੱਛੀ ਕੱਢਦੀ ਆ, ਕ੍ਰੋਸ ਵੈੜ ਆ, ਉਹ ਵੀ ਵੱਡੀ ਵੱਛੀ ਆ ਵੀ।
ਸਹੀ ਗੱਲ। ਇਹ ਵੀ ਵਛੀ, ਇਹ ਵੀ ਵੀਰੇ ਗੱਭਣ ਹਨਾ, ਪਰ ਇਹ ਵੀ ਥੱਲਿਓਂ ਇਹ ਵੀ ਠੀਕ ਆ ਜੀ। ਇਹ ਵੀ ਚੰਗੀ ਟੌਪ ਦੀ ਆ ਵਛੀ ਆ।
ਹਾਂਜੀ
ਇਹ ਵੀ ਮੇਰੇ ਖਿਆਲ ਚ ਵੀਰ ਜੀ ਪਹਿਲਾ ਦੂਜਾ ਸੂਆ ਹੀ ਆ ਨਾ ਜੀ?
ਹਾਂਜੀ ਹਾਂਜੀ, ਦੂਜਾ ਸੂਆ ਦੂਜਾ।
ਠੀਕ ਆ ਜੀ।
ਇਹਨੂੰ ਹਾਲੀ ਨੂੰ ਲਿਆ ਸੁੱਕੀ ਤੇ ਵੇਖੋ ਚਮਕ ਇਹਦੀ ਵੀ ਕਿੱਦਾਂ।
ਬਿਲਕੁਲ ਵੀਰੇ, ਇਹਦਾ ਵੀ ਕੱਦ ਚੰਗਾ ਵੱਡਾ, ਵੇਖਿਓ ਧਿਆਨ ਨਾਲ, ਚੰਗਾ ਵੱਡਾ ਆ ਇਹਦਾ ਵੀ ਕੱਦ। ਕਮਲ ਵੀਰ ਥੱਲਿਓਂ ਬੜੇ ਹਨਾ, ਇਹ ਵੀ ਬੰਨੂ ਨਜ਼ਾਰੇ।
ਬਿਲਕੁਲ ਬਿਲਕੁਲ, ਵੇਖੋ ਵੱਛੀ ਇੱਥੇ ਵੇਖੋ ਧੁੱਪੇ
ਸਹੀ ਗੱਲ ਆ ਵੀਰੇ, ਚੰਗੀ ਨਜ਼ਾਰੇ ਵਾਲੀ ਵੈੜ ਆ।
ਫਿਰ ਹੈਗੀ ਨਹੀਂ ਵੈੜ।
ਬਿਲਕੁਲ ਵੀਰੇ। ਵੀਰ ਦੀ ਇੱਕ ਸਿਫਤ ਆ, ਲਿਆਉਂਦਾ ਵੀਰ ਐ ਚੁਣ ਚੁਣ ਕੇ ਨਗੀਨੇ ਹੀ ਆ।
ਇਹ ਵੱਛੀ ਜਦੋਂ ਵੇਖਿਓ ਬਣੀ ਹੈ ਥੱਲੇ ਤੇ ਜਿੰਨੇ ਦੇ ਮਰਜ਼ੀ ਪੈਸੇ ਵੱਟ ਲਏ। ਝੋਲੀ ਕਿੰਨੀ ਹੈ ਵੱਛੀ ਦੇ, ਥਣਾਂ ਇਹਦੇ ਪਿੱਛੇ ਦੀ ਫੁੱਲ ਗਰੰਟੀ ਦਾ ਹੱਥ ਨਾ ਕੋਈ ਲਾਏ ਹੈ।
ਬਿਲਕੁਲ ਵੀਰ, ਵਿਕਣੀ ਵਿਕਣੀ ਵੀਰ, ਇਹ ਨਹੀਂ ਚੀਜ਼ਾਂ ਵੀਰ ਕਿਸੇ ਨੇ ਖੜਨੀਆਂ ਨੇ, ਫਿਰ ਖੜਨੀਆਂ ਕੀ ਆ ਹੋਰ।
ਤੇ ਆਹ ਹੋਰ ਗਾਈਆਂ ਕਿੱਦਾਂ ਦੀਆਂ ਨੇ, ਇਹੋ ਹੁੰਦੀਆਂ ਖਾਣ ਖੂਣ ਚੰਗਾ।
ਤੇ ਫਿਰ ਵੀਰ ਹੋਰ ਕਿਹੜੀਆਂ ਰੱਬ ਤੋਂ ਡਿੱਗੀਆਂ ਫਿਰ ਗਾਵਾਂ।
ਹਾਂ ਬਿਲਕੁਲ ਬਿਲਕੁਲ,
ਇਹ ਨਹੀਂ ਕਿ ਜ਼ਿਆਦਾ ਪੈਸੇ ਲਾਇਆ ਜ਼ਿਆਦਾ ਹੀ ਦੁੱਧ ਮਿਲਦਾ ਵਾ ਇਹ ਵੀਰ ਜੀ, ਬਾਕੀ ਹਨਾ ਇਹ
ਇਹ ਜਿੰਨੇ ਮਰਜ਼ੀ ਕੋਈ ਪੈਸੇ ਲਾਏ ਪਰ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਮੁਕਾਬਲਾ ਹੈਗਾ।
ਬਿਲਕੁਲ। ਨਹੀਂ ਨਹੀਂ, ਵੈਸੇ ਗੱਲ ਕਰਨ ਡਿਆ ਕਿ ਜਿਹੜੇ 2-2 3-3 ਲੱਖ ਮੰਗਦੇ ਆ, ਕਿ ਮਤਲਬ ਕਿ ਇਹ ਨਹੀਂ ਗੱਲ ਹੁੰਦੀ, ਇਹ ਆ ਕਿ ਆਪਣੀ ਸਾਂਭ ਦੀ ਤੇ ਬਰੀਡ ਦੀ।
ਬਿਲਕੁਲ ਹਾਂ, ਪਰ ਹੁਣ ਗਾਂ ਜਦੋਂ ਬਣੀ ਨਾ ਕਰੋ ਜ਼ਰੂਰ ਆ।
ਵੇਖੋ ਵੀਰ ਜੀ ਮਿਲਕ ਪੈਪ ਵੇਖੋ।
ਗਾੜੀ ਮੌਸਮ ਕਿਹੜਾ ਮੁੜਿਆ ਵੀ ਵੇਖੋ ਨਾ ਹੈਂ।
ਸਹੀ ਗੱਲ ਹੈ ਵੀਰ, ਦਿਨ ਧੁੱਪ ਵਾਲੇ ਦਿਨ, ਗਾਵਾਂ ਵਾਲੇ, ਮਤਲਬ ਕੀ ਆ ਦੁੱਧ ਵਾਲੇ ਦਿਨ ਆਉਂਦੇ, ਬਾਕੀ ਬਣੂਗੀ ਥੱਲਿਓਂ ਚੰਗੀ।
ਆ ਬਿਲਕੁਲ ਬਿਲਕੁਲ, ਨਾਲੇ ਇੱਕ ਚੀਜ਼ ਹੋਰ ਆ, ਕਰੋਸਪਨ ਜ਼ਿਆਦਾ ਵਿਕਣਾ ਵਾ ਹੁਣ ਮਹੀਨੇ ਦੋ ਵਾ।
ਬਿਲਕੁਲ ਵੀਰੇ ਬਿਲਕੁਲ, ਕਿਉਂਕਿ ਇਹਨਾਂ ਨੂੰ ਨਾ ਗਰਮੀ ਹਨਾ ਨਾ ਠੰਡ ਦੀ।
ਹਾਂ ਮੈਨੂੰ ਯਾਰ ਕੋਈ ਸ਼ੱਕ ਨਹੀਂ ਗਾਈਆਂ ਤੇ ਮੈਨੂੰ ਤਾਂ ਸਗੋਂ ਵੇਖ ਵੇਖ ਆਪ ਹੁੰਦਾ ਵਾ ਵੀ ਕਿੱਦਾਂ ਵੱਛੀਆਂ ਚੰਗੀਆਂ ਹਨਾ।
ਕਮਲ ਵੀਰ ਇਹਦਾ ਰੇਟ?
ਤੇ ਇੱਕ ਇਹਦਾ ਰੇਟ ਆ ਜਿਹੜਾ ਮੁੱਲ ਭਾਵੇਂ ਕਰਨ ਨੂੰ ਇਹਦਾ ਵੀ 75 ਕਰੀਏ, ਜਿੰਨਾ ਮਰਜ਼ੀ ਕਰੀ ਜਾਈਏ, ਤੇ 62,000 ਦੀ ਵੱਛੀ ਦੇ ਦਾਂਗੇ।
ਬਿਲਕੁਲ ਵੀਰੇ। ਹਾਂਜੀ। ਅੱਛਾ, 62,000 ਦੀ ਵੈੜ।
62,000 ਦੀ ਹਾਂ ਦੇ ਦਾਂਗੇ, ਕਰ ਲਾਂਗੇ ਮਾਨਤਾਨ।
ਚਲੋ ਠੀਕ ਹੈ, ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨਤਾਨ।
ਹਾਂ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਆ ਵੀਰੇ, ਇਹ ਵੀ ਗੱਭਣ।
ਇਹ ਵੀ ਵਛੀ ਵੇਖੋ, ਇਹ ਫੌਜੀ ਬੰਦੇ ਕੋਲ ਲਈ ਏ, ਉਹਦੇ ਕਹਿੰਦਾ ਮੈਂ 20 ਕਿਲੋ ਪਹਿਲੇ ਸੂਏ ਦੁੱਧ ਚੋਇਆ, ਹਜੇ 20 ਦਿਨ ਨਹੀਂ ਵਛੀ ਸੂੰਦੀ ਹੈ।
ਪਰ ਵੀਰ ਇਹ ਵੀ ਚੰਗੀ ਟੌਪ ਦੀ ਆ। ਸਹੀ ਗੱਲ ਆ ਵੀਰੇ।
ਬੂਥੀ ਵੇਖ ਕਿਦਾਂ ਦੀ ਫਾਰਮ ਦੀ ਉਹ
ਵੇਖੋ ਕੀ ਚੀਜ਼ ਫਾਰਮ ਦੀ, ਫਾਰਮ ਦੀ।
ਹੈ,
ਵੇਖੋ ਵੀਰ ਵੈੜ। ਸਹੀ ਗੱਲ ਆ ਵੀਰੇ। ਕਮਲ, ਖੋਲ ਕੇ ਤੋਰਿਓ।
ਕਿੱਦਾਂ ਪਿੱਠ ਪੁਰਾ ਵਛੀ ਦਾ ਕੁੜੀ ਦਾ ਹੈ,
ਘੋੜਿਆਂ ਵਾਲਾ ਤੇ ਐ ਨਿੱਕੀਆਂ ਨਿੱਕੀਆਂ ਬੂਥੀਆਂ।
ਕਿੱਦਾਂ ਵਜਨ ਆ ਵੈੜ ਦਾ।
ਸਹੀ ਗੱਲ ਆ ਵੀਰ। ਐਡੀ ਤੇ ਵੀਰ ਵਛੀ ਤਿਆਰ ਕਰੀਏ ਤੇ ਦੂਣਾ ਖਰਚਾ ਆ ਜਾਂਦਾ ਵਾ।
ਮੈਂ ਕਹਿੰਦਾ ਵਛੀ ਵੇਖੀ
ਵੇਖੋ ਵੀਰ ਜੀ ਵੈੜ।
ਥੋੜਾ ਜਿਹਾ ਵਛੀ 65 ਦਾ ਆ, ਕੱਦ ਥੋੜਾ ਮੀਡੀਅਮ ਵਛੀ ਦਾ।
ਹਾਂਜੀ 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 ਹਾਂਜੀ।
ਤੇ ਜੇ ਕਿਤੇ ਵਛੀ ਇੰਨੀ ਘੋੜ ਹੁੰਦੀ ਨਾ ਤੇ ਲੱਖ ਰੁਪਏ ਦੀ ਵਛੀ, ਲੱਖ ਰੁਪਏ ਦੀ ਹੈ।
ਖਲੋਏ ਵੀਰ ਜੀ, ਖਲੋਏ ਇੱਥੇ। ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਲੋਹਾਂ ਮੋੜ ਦਿੰਦੇ ਆ, ਮੁੜ ਜਾ, ਚੱਲ ਐਂ
ਮੋੜਿਓ ਵੀਰ, ਐਨ ਮੋੜ ਲਓ। ਇੱਥੇ ਖਲੋ ਜਾਓ, ਇੱਥੇ ਅੰਦਰ ਕਾਹਲੀ ਕਰਦੀ ਆ।
ਕਾਲੀ ਪੈਣ ਦੀ ਨਾ ਬਾਹਰ
ਚਲੋ ਕੋਈ ਗੱਲ ਨਹੀਂ, ਆਇਓ, ਲੈ ਜਾਓ, ਲੈ ਜਾਓ।
ਬਾਹਰ ਡੰਗਰ ਡਰਦੇ ਮੋਟਰਸਾਈਕਲਾਂ ਤੋਂ।
ਕਮਲ ਵੀਰ, ਦੁੱਧ ਵਾਲੀ ਵੈੜ ਆ ਨਾ ਜੀ।
ਮੈਂ ਕਹਿੰਦਾ ਦੁੱਧ ਵੇਖੋ ਕਰਦੀ, ਸ਼ਹਿਦ ਮਾਰਦੀ ਹਜੇ ਯਾਰ, ਛੱਡਦੀ ਨਹੀਂ।
ਨਾਲੇ ਵੀਰ ਜੀ ਝੱਬੂ ਦੀ ਓਲ ਕਰਦੀ, ਉੱਥੇ ਕਰਮਾਂ ਵਾਲੀ ਖੁੱਲੀ ਰਹੀ ਹੋਣੀ ਨਾ, ਤਾਂ ਕਰਕੇ।
ਕਿੱਦਾਂ ਦੀ ਯਾਰ ਹੈ ਵੀ ਦੱਸ ਹੁਣ ਤੂੰ।
ਸਹੀ ਗੱਲ ਆ ਵੀਰ।
ਇਹੋ ਜਿਹੀ ਤੇ ਇੱਕ ਵੈੜ ਲਿਆ ਕੇ ਬੰਦਾ ਵੇਚ ਲੈ ਖੁਸ਼ ਹੁੰਦਾ, ਮੈਂ ਪੰਜ ਲਿਆਂਦੀਆਂ ਇਦਾਂ ਹੈ।
ਹਾਂ ਬਿਲਕੁਲ ਵੀਰ, ਬਿਲਕੁਲ ਸਹੀ ਗੱਲ ਆ।
ਹੈ ਸਾਰੇ ਤਾਂ ਤੋਂ ਤਾਂ ਹੀ ਆ।
ਤਾਂ ਤੇ ਤਾਂ ਹੀ। ਇਹਦਾ ਰੇਟ ਫਿਰ ਵੀਰ ਜੀ?
ਵੀਰ ਜੀ ਰੇਟ ਵੱਛੀ ਦੇ ਵਿਕਣੀ ਚਾਹੀਦੀ ਇਹ ਵੀ 75-80 ਹਜ਼ਾਰ ਦੀ ਹੱਕ ਰੱਖਦੀ ਆ, ਪਰ ਜੇ ਵੱਛੀ ਤਿਆਰ ਕਰਕੇ ਕੋਈ ਵੇਚੂ ਵੇਚੂਗਾ।
ਹਾਂਜੀ, ਰੱਖਦੀ ਵੀਰੇ, ਰੱਖਦੀ ਏ। ਥੱਬਾ ਲਾਊਗੀ ਪਰ ਕਰਮਾਂ ਵਾਲੀ ਥੱਲਿਓਂ।
ਵੱਛੀ ਹਾਂ ਨਾ 65 ਦੀ ਬਸ ਸ਼ੁੱਧ 65 ਦੀ, 65 ਦੀ।
ਅੱਛਾ, ਮੈਂ ਕਿਹਾ ਕੋਈ 70 75 ਕਰੋਗੇ। ਲਓ ਜੀ, 65,000 ਦੀ ਵੈੜ। ਬਾਕੀ ਵੀਰ ਜੀ ਕੋਈ ਭਾਵੇਂ ਵਪਾਰੀ ਵੀਰ ਵੀ ਲੈ ਕੇ ਜਾ ਕੇ ਹਨਾ ਆਪਣਾ ਜਿਹੜਾ ਵਾ ਰੋਟੀ ਪਾਣੀ ਕੱਢ ਸਕਦਾ ਵਾ।
ਬਿਲਕੁਲ ਬਿਲਕੁਲ।
ਚੰਗੀ ਟੌਪ ਦੀ ਵੈੜ ਆ ਅਸਲ।
ਹਾਂ ਥੋੜਾ ਜਿਹਾ ਨਾ ਕੱਦ ਲਾ ਲਓ ਤੁਸੀਂ ਹਿਸਾਬ ਵੀ ਛਾਤੀ ਕਿਤੇ ਹੁੰਦਾ ਜੇ ਨਾ।
ਹਾਂਜੀ ਹਾਂਜੀ, ਪਰ ਇਹ ਹੈ ਕਿ ਇਹ ਨਹੀਂ ਕਿ ਬਹੁਤੀ ਛੋਟੀ ਵੀ ਨਾ ਕੋਈ ਸਮਝੇ।
ਹਾਂ ਨਾ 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 ਨਾ, ਉਹ ਨਹੀਂ, ਉਦਾਂ ਮੈਂ ਗੱਲ ਦੱਸਣ ਡਿਆ।
ਹਾਂਜੀ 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 ਹਾਂਜੀ।
ਤੇ ਹਾਂ ਬਿਲਕੁਲ ਵੱਡੀਆਂ ਚ ਹੁੰਦੀ ਆ, ਮੈਂ ਉਦਾਂ ਕਹਿੰਦੇ ਰੁੱਖ ਢਾਂਗੇ ਦਾ ਇਦਾਂ ਦਾ ਪੈਠ ਦਾ ਅੜਿਆ, ਕਈ ਸਿੱਧੀਆਂ ਹੁੰਦੀਆਂ ਵਾ, ਕਈ ਚੌੜੀਆਂ ਹੁੰਦੀਆਂ ਵਾ।
ਮਤਲਬ ਕਿ ਵੱਡੀ ਆ, ਵੇਖੋ ਵੈੜਾਂ ਲਾਗੇ ਵੱਡੀਆਂ। ਬਾਕੀ ਵੀਰ ਜੀ ਫੇਰ ਗੱਲ, ਹਾਂ ਹਾਂਜੀ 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 ਹਾਂਜੀ, ਬਿਲਕੁਲ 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 ਬਿਲਕੁਲ।
ਹਾਂ ਇਹ ਚੱਕਰ ਹੋ ਜਾਂਦਾ।
ਇਹ ਵੀ ਕਈ ਚੀਜ਼ਾਂ ਵੇਖਣੀਆਂ ਪੈਂਦੀਆਂ।
ਬਿਲਕੁਲ ਬਿਲਕੁਲ।
ਇਹ ਵੀਰ ਜੀ ਬੱਚਾ ਇਹ ਵੀ ਸੂਇਆ ਜੀ?
ਸੂਈ ਵੱਛੀ ਜੇ ਪਰਸੋਂ ਦੀ ਵੱਛੀ ਵੇਖੋ ਕਿੱਦਾਂ ਦੀ, ਇਹਨੇ ਵੀ ਦੇਖ ਐਰ ਕੰਮ ਨਜ਼ਾਰੇ ਬੰਤੇ ਵੱਛੀਆਂ ਨੇ।
ਅੱਛਾ ਜੀ। ਲੈ ਵੀਰ, ਅੱਜ ਐਰ ਕੀ ਚਲੋ 4-5 ਵੀਡੀਓ ਬਣਾਈਆਂ ਮੇਰੇ ਖਿਆਲ 'ਚ, ਮਗਰ ਆਉਣ ਵੱਛੀਆਂ ਡਈਆਂ।
ਬਿਲਕੁਲ। ਵੇਖੋ ਬੱਚਾ
ਵੀਰ ਜੀ ਲੋਕ ਸਿਆਣੇ ਹੋ ਗਏ ਹੁਣ, ਟੀਕੇ ਵਧੀਆ ਡੈਵੇ ਲਵਾਉਣ।
ਹੈ, ਸਿਆਣੇ ਤੇ ਹੋਣਾ ਹੀ ਪੈਣਾ ਵਾ, ਸਿਆਣੇ ਹੋਣਗੇ ਤੇ ਦੁੱਧ ਚੋਣਗੇ।
ਸਹੀ ਗੱਲ ਆ ਵੀਰ, ਸਹੀ ਗੱਲ ਆ ਵੀਰ।
ਆਹ ਵੇਖੋ ਵੱਛੀ ਹੁਣ ਹੈ,
ਵੇਖੋ ਐੜ ਵੀਰ, ਇਹ ਕੀ ਥੱਲੇ ਲਈ ਪੈਂਦੀ ਵੀਰ।
ਹਜੇ ਚੋਈ ਜੇ ਸੱਚ, ਮੈਂ ਅੱਜ ਹੀ ਲਿਆਂਦੀ, ਚੋਕ ਲਿਆਂਦੀ ਜੇ, ਡਰਦੀ ਆ ਨਾ ਕੈਮਰੇ ਤੋਂ।
ਅੱਛਾ, ਵੇਖੇ ਵੇਖੇ ਧਿਆਨ ਨਾਲ, ਡਰਦੀ ਡਰਦੀ।
ਇਹ ਘਰ ਚੋਂ ਮੈਂ ਜਦੋਂ ਮੈਂ ਲਈ ਨਾ ਦੁਪਹਿਰੇ ਤੇ 2 ਕਿਲੋ ਦੁੱਧ, ਐਵੇਂ ਕਵਾਂ 2 ਕਿਲੋ ਦੁੱਧ ਪਾਸ ਕਰਕੇ ਨਾ ਤੇ ਚੋ ਕੇ ਲਿਆਂਦੀ ਆ ਵੈੜ।
ਚੰਗਾ ਵੱਡਾ ਕੱਦ ਕਾਠ ਆ। ਹਾਂਜੀ। ਅੱਛਾ ਅੱਛਾ ਅੱਛਾ। ਆ ਜੇ ਪੈਸੇ ਦੇਣੇ ਫਿਰ ਪਾਸ ਤੁਹਾਨੂੰ ਪਤਾ ਕਰਨੇ।
ਹਾਂ ਬਿਲਕੁਲ, ਦੁੱਧ ਉਹਨਾਂ ਦੱਸਿਆ 10 ਕਿਲੋ, 9 ਕਿਲੋ ਪੱਕਾ ਹੋਊਗਾ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ।
ਤੇ ਦੁੱਧ ਤੇ ਆਪ ਹੀ ਕਰਦਾ ਵਾ, ਨਾੜੂ ਤੇ ਬੱਚਾ ਏ, ਦੁੱਧ ਤੇ ਬਹੁਤਾ ਨਹੀਂ, 15 ਕਿਲੋ ਦੁੱਧ ਮੈਂ ਗਰੰਟੀ ਦੇ ਦੂੰਗਾ, ਕੋਈ 20 ਕੱਢ ਲੇ, ਵੱਧ ਕੱਢ ਲੇ, ਘੱਟ ਕੱਢ।
ਦੁੱਧ ਕਰਨਾ ਵੀਰੇ, ਇਹ ਤੇ ਕੂਲਾ ਬੱਚਾ ਇਹ ਤੇ। ਕਰੂਗੀ ਵੀਰੇ, ਕਰੂ। ਬਿਲਕੁਲ ਵੀਰੇ।
ਕਿੱਡੀ ਵੱਛੀ ਆ।
ਇਹ ਵੀਰ ਜੀ ਦਿਨੋਂ ਦਿਨ ਮਤਲਬ ਕਿ ਵੱਧਦੀਆਂ ਜਾਂਦੀਆਂ ਵਾ।
ਨਾਲੇ ਵੱਛੀ ਕਿੱਡੀ ਹੈ, ਛੋਟੀ ਥੋੜਾ ਵੱਛੀ ਹੈ,
ਸਹੀ ਗੱਲ ਆ ਵੀਰੇ। ਵਛੀ ਬੜੀ ਵੱਡੀ ਵੀਰ।
ਬਹੁਤ ਵੱਡੀ ਵੱਛੀ ਹੈ।
ਵੇਖੋ ਵੀਰ ਜੀ ਵੈੜ, ਫਾੜੀ ਵਾਲਾ ਚੱਡਾ ਆ ਗਿਆ ਨਾ ਜੀ।
ਮੈਂ ਕਹਿੰਦਾ ਬੜੀ ਚਵਾਈ ਭੋਲੀ ਰੂੰ ਵਰਗੀ।
ਠੀਕ ਆ ਜੀ। ਹਾਂ, ਥੱਲੋਂ ਥੱਬੇ ਥੱਬੇ ਲਈ ਪੈਂਦੀ। ਬਾਕੀ ਵੀਰ ਜੀ ਹੈ ਵੀਰ ਨੇ ਚੋਈ ਆ।
ਥਾਣੇ ਥਾਣ ਕੱਲਾ ਕੱਲਾ, ਕੋਈ ਥਣ ਨਹੀਂ ਕਿਸੇ ਗਾਈ ਦਾ ਛੋਟਾ, 2 ਨੰਬਰ, ਕੋਈ ਉਹ ਨਹੀਂ ਛਾਂਗਾ ਛੁੰਗਾ ਕੁਛ ਨਹੀਂ।
ਸਹੀ ਗੱਲ ਆ ਵੀਰੇ। ਇਹ ਨਹੀਂ ਕਿ ਥਣ ਪੋਟਿਆਂ ਵਰਗੇ, ਉਹ ਗੱਲ ਕਿ ਪੋਟਿਆਂ ਨਾਲ ਚੋਣੀ ਪਏ।
ਹਾਂ ਨਾ ਨਾ, ਉਹ ਕੰਮ ਕਰਨਾ ਹੀ ਨਹੀਂ ਤੇ ਆਪਾਂ
ਬਿਲਕੁਲ ਵੀਰੇ।
ਨਾੜੂ ਨਾਲ ਦੇ ਬੱਚੇ ਦਾ ਇਹ ਨੀ ਨਾ ਕੋਈ ਕਹੇ ਦੁੱਧ।
ਠੀਕ ਆ ਵੀਰੇ।
ਇਹ ਜਦੋਂ ਵਛੀਆਂ ਸੂੰਦੀਆਂ ਨੇ ਇੱਕ ਦੋਵਾਂ ਦਿਨਾਂ ਦੀਆਂ, ਸਿੱਧੀਆਂ ਸਿੱਧੀਆਂ ਕਰਕੇ ਠੰਡ 'ਚ ਆਪ ਹੀ ਕਰਨੀਆਂ ਪੈਂਦੀਆਂ ਤਿਆਰ, ਹਨਾ, ਆਪ ਹੀ ਚਾੜਨੀਆਂ ਪੈਂਦੀਆਂ ਛੇੜਨੀਆਂ।
ਹਾਂ ਵੇਖ ਲਓ ਵੀਰ ਜੀ। ਹਾਂਜੀ, ਬਿਲਕੁਲ ਵੀਰੇ, ਬਿਲਕੁਲ। ਇਹ ਦੁੱਧ ਤੇ ਆਪ ਹੀ ਚਾੜਨੀਆਂ ਪੈਣੀਆਂ ਕਰਮਾਂ ਨੇ। ਠੀਕ ਆ ਜੀ।
ਕਿੰਨੇ ਦੇ ਦਈਏ ਵਛੀ?
ਤੁਸੀਂ ਦੱਸਣਾ ਵੀਰ ਜੀ।
65,000 ਤੱਕ ਰੱਖਦੀ ਕਿ ਨਹੀਂ?
ਰਾਤੀ ਵੀਰ, ਰਾਤੀ।
ਹੈਂ, 55,000 ਦੀ ਆ ਵਛੀ ਦੇ ਦਾਂਗੇ,
ਬਾਕੀ ਵੀਰ ਆ ਕੀ ਚੀਜ਼ਾਂ ਲਈ ਫੈਂਡੀ ਕਰਮ ਵਾਲੀ।
55,000 ਦੀ ਆ ਵਛੀ ਦੇ ਦਾਂਗੇ।
55,000 ਦੀ ਕਰ ਦਈਏ, ਛੱਡ ਦਈਏ 2000 ਹੀ।
ਹਾਂ, ਕਰਾਉਣੇ ਮਾਤਾ ਨੂੰ ਹੋਰ ਕਿੰਨਾ? ਚੱਲ ਤਿੰਨ ਹੀ ਛੱਡਣਾ, 52,000 ਦੀ ਆ ਹੁਣ।
ਲਓ ਜੀ, 52,000 ਦੀ।
ਇਹ ਤੋਂ ਅੱਗੇ ਰੱਬ ਦਾ ਨਾਂ ਹੀ।
ਇਹ ਤੋਂ ਗਾੜੀ ਤੇ ਵੀਰ ਜੀ ਹੁਣ ਰੱਬ ਦਾ ਨਾਂ ਹੀ। ਮਗਰ ਵੀ ਵਛੀ ਆ।
ਮਗਰ ਵੀ ਵੱਛੀ ਆ
ਨਹੀਂ ਤੇ ਵੀਰ ਜੀ ਮਗਰ ਵਛੀ ਆ, ਇਹ ਤੇ ਵੈਸੇ ਕੋਈ ਆਂਦਾ ਕਿ 5-10 ਹਜ਼ਾਰ ਮਹਿੰਗੀ ਹੋ ਜਾਂਦੀ ਆ ਨਾ ਇਹ।
ਯਾਰ, ਮਗਰੋਂ ਮਾੜੀ ਜਿਹੀ ਦਿਖਾ ਵੱਛੀ, ਇੱਥੇ ਹੋ ਕੇ ਦਿਖਾਈ ਮਾੜੀ ਜਿਹੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਸ ਡਰਦੀ ਆ ਨਾ ਥੋੜਾ, ਤੁਰ ਪਣਾ ਇਹਨੇ।
ਲਓ ਵੀਰ ਜੀ ਵੇਖੋ ਵੈੜ।
ਹਾਂ, ਪੂਰੀ ਵੱਡੀ ਜੇ, ਛੋਟੀ ਨਹੀਂ ਆ, ਕੱਦ ਪੂਰਾ ਫੁੱਲ ਵੱਡਾ।
ਸਹੀ ਗੱਲ ਆ, ਚੰਗਾ ਵੱਡਾ ਫੁੱਲ ਕੱਦ ਆ। ਆ ਵੀਰ ਜੀ ਵੈੜਾਂ ਵਿਕੀਆਂ ਵੀਰ ਦੀਆਂ, ਪਿਛਲੀ ਵੀਡੀਓ ਪਾਈਆਂ ਸੀ।
ਹੁਣ ਵੇਖ ਲਓ ਵੀਰ ਜੀ। ਹਾਂ
ਆ ਵੀਰ ਕੋਲ 3-4 ਪਸ਼ੂ ਆ, ਮਤਲਬ ਕਿ 5 ਹਨਾ ਵੀਰ ਜੀ?
ਹਾਂ, ਉਹਨਾਂ ਦੀ ਸਾਈ ਆਈ ਹੈ, ਉਹਨਾਂ ਭਾਵੇਂ ਰਾਤ ਨੂੰ ਆਏ ਨੇ ਭਾਵੇਂ ਸਵੇਰੇ ਆਏ ਨੇ, ਤੁਹਾਡੀ ਵੀਡੀਓ ਤੇ ਵਿਕੀਆਂ ਵਾ, ਹੁਸ਼ਿਆਰਪੁਰ ਜਾਣੀਆਂ।
ਠੀਕ ਆ ਵੀਰੇ। ਚਲੋ ਵੀਰ ਜੀ ਚੰਗੀ ਗੱਲ ਆ। ਨਾਲੇ ਮਾਲ ਵੀਰ ਜੀ ਸਾਰਾ ਸਾਫ, ਇਹ ਨਹੀਂ ਵਿਕਣੇ ਨੇ ਗਿਨੇ ਤੇ ਕੀ ਵਿਕਣੇ ਫਿਰ। ਇੱਧਰ ਵੇਖੋ ਕੀ ਲਾਈ ਫੈਂਟੇ ਜੁਗਾੜ।
ਹੁਣ ਲੋਕੀ ਕਹਿੰਦੇ ਬਾਹਰੋਂ ਚੰਗਾ ਡੰਗਰ ਨਹੀਂ ਲੱਭਦਾ, ਲੱਭਦਾ ਹੈਗਾ ਪਰ ਪੈਸੇ ਲਾਉਣੇ ਪੈਣੇ ਆ।
ਲੱਭ ਪੈਸੇ ਲਾਉਣੇ ਪੈਂਦੇ ਨਾ।
ਹਾਂ, ਪੈਸੇ ਲਾਉਣੇ ਪੈਣੇ ਆ।
ਸਹੀ ਗੱਲ ਆ ਵੀਰੇ, ਸਹੀ ਗੱਲ ਆ। ਠੀਕ ਆ ਜੀ,
ਠੀਕ ਆ ਵੀਰ ਜੀ, ਬਾਕੀ ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਹੋਊਗੀ। ਜਿਹਨੂੰ ਕੋਈ ਨਹੀਂ ਯਕੀਨ ਉਹ ਆਪਣਾ ਇੱਥੇ ਆਣ ਕੇ ਪਾਸ ਕਰ ਲੇ।
ਠੀਕ ਹੈ ਜੀ।
ਇਹ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ, ਪੈਸੇ ਖਰਚਣੇ ਆ, ਪੈਸੇ ਬੜੇ ਔਖੇ ਬਣਦੇ ਆ।
ਆ ਤਸੱਲੀ ਕਰੀ। ਬਿਲਕੁਲ ਜੀ, ਬਿਲਕੁਲ ਵੀਰੇ।
ਆਪਾਂ ਵੀ ਲਾ ਕੇ ਆਏ ਆ, ਤੁਸੀਂ ਵੀ ਲਾਉਣੇ ਆ।
ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਹਨਾ ਜੀ।
ਆਪਾਂ ਇਹ ਪਰ ਮੈਂ ਇਹ ਸੋਚਦਾ ਵਾਂ ਵੀ ਜਿਹਨੂੰ ਮੈਂ ਵੱਛੀ ਦੇਵਾਂ ਆਪਣੇ ਵੱਲੋਂ ਚੰਗੀ ਤੋਂ ਚੰਗੀ ਦੇਵਾਂ, ਕੋਈ ਲਾਂਭਾ ਨਾ ਦੇ, ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਤੇ ਅਗਲੇ ਨੇ ਕੀ ਦਾ ਪੈਸੇ ਕਿੱਦਾਂ ਖਿੱਚਣਗੇ।
ਇਹ ਹੈ ਕਿ ਲੰਮੇ ਟਾਈਮ ਕੰਮ ਕਰਨਾ ਵਾ, ਜਿਹੜੀ ਗੱਲ ਆ।
ਬਿਲਕੁਲ ਬਿਲਕੁਲ, ਤੇ ਆਪਣੀ ਮਰਜ਼ੀ ਨਾਲ ਆਓ। ਬਾਕੀ ਜੋ ਫੋਨ ਕਰ ਦਿੰਦੇ ਪਹਿਲਾਂ ਸਲਾਹ ਵੇਖ ਲਿਆ ਕਰੋ ਚੰਗੀ ਤਰ੍ਹਾਂ, ਵੀਡੀਓ ਵੀਡੀਓ ਹਨਾ, ਸਲਾਹ ਕਰ ਲਿਆ ਕਰੋ।
ਬਿਲਕੁਲ ਵੀਰੇ। ਪਹਿਲਾਂ ਆਪਣੀ ਸਲਾਹ ਕਰਕੇ, ਹਾਂਜੀ ਹਾਂਜੀ ਹਾਂਜੀ, ਪਹਿਲਾਂ ਆਪਣੇ ਘਰਦਿਆਂ ਨਾਲ ਸਾਰਿਆਂ ਨਾਲ
ਫਿਰ ਜਦੋਂ ਅੱਧਾ ਘੰਟਾ ਸੌਦਾ ਕਰਦੇ ਲੱਗ ਜਾਂਦਾ, ਫਿਰ ਬਾਅਦ ਚੋਂ ਕਹਿ ਦਿੰਦੇ ਫਿਰ ਦੱਸਦੇ ਆ, ਹਨਾ, ਉਹ ਗੱਲ ਨਹੀਂ ਬਣਦੀ।
ਦਾਨੇ ਦਾਨੇ, ਫਿਰ ਅਗਲੇ ਦਾ ਟਾਈਮ ਖਰਾਬ ਕਰਨਾ, ਨਾਲੇ ਆਪਣਾ ਵੀ ਕਰਨਾ।
ਹਾਂ ਬਿਲਕੁਲ ਬਿਲਕੁਲ
ਤੇ ਆਹ ਵੀਰ ਜੀ, ਵੀਰ ਕੋਲ ਪਸ਼ੂ ਆ ਚੰਗੇ ਟੋਪ ਦੇ, ਇੱਥੇ ਆਓ ਆਪਣੀ ਤਸੱਲੀ ਕਰਕੇ ਖੜੋ ਹਨਾ ਜੀ।
ਬਿਲਕੁਲ। ਇਹ ਤੇ ਵੱਛੀਆਂ ਐਸਾ ਕਿਦਾਂ ਦੀਆਂ ਪਟਾਕੇ ਪਾਉਣ ਵਾਲੀਆਂ ਜੇ, ਜਿੱਦਾਂ ਫੋਨ ਤੇ ਫੋਨ ਆਉਣੇ ਚਾਹੀਦੇ ਇਹ ਵੱਛੀਆਂ ਦੇ ਹੈ।
ਪਟਾਕੇ ਪਟਾਕੇ, ਬਿਲਕੁਲ ਵੀਰ, ਫਿਰ ਚੁੱਕੇ ਨਹੀਂ ਜਾਣੇ ਫੋਨ ਐਰਕੀ।
ਹਾਂ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।